ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਤੁਹਾਡੀ ਖਾਸ ਮੁਲਾਕਾਤ ਕਰਾਵਾਂਗੇ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ BJP ਦੇ ਉਮੀਦਵਾਰ ਸ਼੍ਰੀ ਗੇਜਾ ਰਾਮ ਜੀ ਵਾਲਮੀਕੀ ਨਾਲ। ਸਰ, ਸਵਾਗਤ ਹੈ ਜੀ।
ਧੰਨਵਾਦ ਜੀ।
ਗੇਜਾ ਰਾਮ ਜੀ, ਸੁਲਝੇ ਹੋਏ ਲੀਡਰ ਹੋ, ਗਰਾਊਂਡ ਤੇ ਵੀ ਕੰਮ ਕਰਿਆ ਹੈ। ਪਹਿਲਾਂ ਤਾਂ ਸਿੱਧਾ ਹੀ ਸਵਾਲ ਹੈ, ਤੁਹਾਨੂੰ ਬਾਉਂਸਰ ਹੈ, ਤੁਹਾਡੀ ਜ਼ੁਬਾਨ ਕਿਵੇਂ ਫਿਸਲ ਗਈ? ਤੁਸੀਂ ਤਾਂ ਬਹੁਤ ਸੁਲਝੇ ਹੋਏ ਲੀਡਰ ਹੈ।
ਮੈਂ ਜਦੋਂ ਕਿਸੇ ਬ- ਮੈਂ ਸਿਪਲੇ ਨਾ ਸਲਿੱਪ ਕੀਤੀ ਹੈ।
ਹੂੰ।
ਮੈਂ ਅੱਜ ਵੀ ਉੱਥੇ ਹੀ ਸਟੈਂਡ ਤੇ, ਕੱਲ ਵੀ ਉੱਥੇ ਹੀ।
ਤੁਸੀਂ ਕਿਹਾ ਨਹੀਂ ਜੋ ਖੰਘੇ ਸੀ ਤਾਂ ਟੰਗੇ ਜਾ- ਜਾਓਗੇ?
ਉਹ ਮੈਂ ਤਾਂ ਇੱਕ ਉਦਾਹਰਨ ਦਿੱਤੀ ਹੈ ਵੀ ਜਦੋਂ ਅੰਗਰੇਜ਼ਾਂ ਦੇ ਨਾਲ ਗੋਰੇ ਖੰਘੇ ਸੀ ਨਾ, ਤਾਂ ਹੀ ਤਾਂ ਉਹਨਾਂ ਨੇ ਖ- ਟੰਗੇ ਤੇ।
ਜੀ ਹੂੰ ਹੂੰ।
ਮੈਂ ਗੋਰਿਆਂ ਦੀ ਉਦਾਹਰਨ ਦਿੱਤੀ ਹੈ, ਮੈਂ ਕਿਸਾਨਾਂ ਦੀ ਗੱਲ ਨਹੀਂ ਕੀਤੀ। ਕਿਸਾਨ ਖੰਘ ਦੇ ਖੰਘ ਹੀ ਜਾਣ।
ਜੀ।
ਜਿਹਨੂੰ ਖੰਘ ਲੱਗੂਗਾ ਆਪੇ ਦਵਾਈ ਲਊਗਾ।
ਕਾਫੀ ਕਿਸਾਨ ਕਾਫੀ ਨਾਰਾਜ਼ ਲੱਗੇ ਇਸ ਬਿਆਨ ਤੋਂ ਤੁਹਾਡੇ।
ਸਾਡੇ ਨਾਲ ਕਿਆ ਸੰਬੰਧ ਹੈ? ਸਾਡੇ ਨਾਲ ਨਾਰਾਜ਼ ਤਾਂ ਸ਼ੁਰੂ ਤੋਂ ਹੀ ਹੈ।
ਹੂੰ।
ਨਾਰਾਜ਼ ਤਾਂ ਸਾਡੇ ਜਿਹੜੇ ਖਾਲਿਸਤਾਨ ਦਾ ਮੁਖੀ ਬੈਠੇ ਪੰਨੂ, ਉਹ ਵੀ ਨਾਰਾਜ਼ ਹੈ।
ਜੀ। ਹੂੰ।
ਉਹ ਕਹਿ ਰਿਹਾ, ਕਹਿੰਦਾ ਮੈਂ ਤਾਂ ਤੁਹਾਡੇ ਕੋਲ ਬਲਡੋਜ਼ਰ ਚੜਾ ਦੇਣਾ, ਤੁਹਾਨੂੰ ਮਾਰ ਦੇਣਾ।
ਹੂੰ।
ਇਹ ਗੱਲਾਂ ਨੂੰ ਉਹ ਕਹਿੰਦਾ ਮੈਂ ਹੰਸਰਾਜ ਨੂੰ ਮਾਰ ਦੇਣਾ, ਬਿੱਟੂ ਨੂੰ ਮਾਰ ਦੇਣਾ।
ਜੀ। ਹੂੰ।
ਉਹ ਕਿਹੜੇ ਕਿਹੜੇ ਨੂੰ ਮਾਰ ਦੂਗਾ?
ਹੂੰ।
ਅਸੀਂ ਸਾਰੇ ਹੰਸਰਾਜ ਹੈ, ਸਾਰੇ ਬਿੱਟੂ ਹੈ।
ਜੀ।
ਅਸੀਂ ਦੇਸ਼ ਭਗਤ ਹੈ। ਸਾਡੀ ਲੜਾਈ ਹਮੇਸ਼ਾ ਹੀ ਦੇਸ਼ ਨੂੰ ਬਚਾਉਣ ਵਾਸਤੇ ਹੈ।
ਹੂੰ। ਹੂੰ।
ਅਸੀਂ ਉਹਨਾਂ ਨੂੰ ਕਿਹਾ ਥਾ ਖਾਲਿਸਤਾਨੀ ਨੂੰ ਵੀ ਤੁਸੀਂ ਜਿਹੜੇ ਮਾਰਦੇ ਨਾ ਬੋੜਾ ਖੰਘ ਰਹੇ ਆ, ਤਾਂ ਤੁਹਾਨੂੰ ਵੀ ਟੰਗਣਾ ਸੀ।
ਜੀ। ਹੂੰ। ਹੂੰ। ਠੀਕ ਹੈ।
ਆਹ ਗੱਲ ਹੈ।
ਸੁਲਝੇ ਹੋਏ ਲੀਡਰ ਹੋ ਤੁਸੀਂ ਅਹ ਗੇਜਾ ਰਾਮ ਜੀ। ਪਹਿਲਾ ਸਵਾਲ ਮੇਰਾ ਹੈ ਲੋਕ ਸਭਾ ਨੂੰ ਲੈ ਕੇ, ਹਲਕੇ ਨੂੰ ਲੈ ਕੇ, ਕਿਹੜਾ ਕੰਮ ਹੈ ਜਿਹੜਾ ਡਾਕਟਰ ਸ- ਅਮਰ ਸਿੰਘ ਆਪਣੇ ਪਿਛਲੇ ਪੰਜ ਸਾਲ ਦੇ ਵਿੱਚ ਕਰ ਨਹੀਂ ਸਕੇ ਔਰ ਗੇਜਾ ਰਾਮ ਜੀ ਬਣ ਕੇ ਐਮਪੀ ਕਰਨਗੇ?
ਦੇਖੋ, ਮੈਂ ਤੁਹਾਡੇ ਮਾਧਿਅਮ ਤੇ ਦੱਸ ਰਿਹਾ, ਡਾਕਟਰ ਸਾਹਿਬ ਇਹ ਦੱਸਣ ਕਰਿਆ ਕਿਆ?
ਹੂੰ। ਹੂੰ।
ਇੱਕ ਕੰਮ ਦੱਸ ਦੇ ਵੀ ਆਹ ਫਲਾਣਾ ਮੈਂ ਕੰਮ ਕਰਿਆ, ਮੈਂ ਅਸੀਂ ਤੁਹਾਡੇ ਨਾਲ ਬੈਠ ਜਾਵਾਂਗੇ।
ਜੀ। ਹੂੰ।
ਕੋਈ ਕੰਮ ਨਹੀਂ ਕਰਿਆ।
ਹੂੰ।
ਇੱਥੇ ਉੱਚਾ ਪਿੰਡ ਸੰਘੋਲ, ਜਹਾਜ਼ ਹਵੇਲੀ ਟੋਡਰਮਲ ਦੀ, ਆਮ ਖਾਸ ਬਾਗ, ਜਿੰਨੇ ਵੀ ਪੁਰਾਣੀਆਂ ਇਮਾਰਤਾਂ, ਇਹ ਸੈਂਟਰ ਸਰਕਾਰ ਤੋਂ ਪੈਸਾ ਆਇਆ।
ਹੂੰ। ਹੂੰ। ਜੀ। ਹੂੰ।
ਮੈਡਮ ਲੇਖੀ ਜੀ, ਜਿਨ੍ਹਾਂ ਦੇ ਕੋਲ ਮਹਿਕਮਾ ਡਿਪਾਰਟਮੈਂਟ ਹੈ, ਕੇਂਦਰੀ ਮੰਤਰੀ ਹੈ, ਉਹਨਾਂ ਦਾ ਖਾਸ ਰਿਸ਼ਤਾ ਖੰਨੇ ਨਾਲ ਪੇਕੇ ਆਉਂਦੇ, ਇਸ ਕਰਕੇ ਉਹਨੇ ਜ਼ਿਆਦਾ ਸੋਚ ਕੇ ਇੱਥੇ ਕਿੰਨੇ ਸੌ ਕਰੋੜ ਰੁਪਇਆ ਭੇਜਿਆ।
ਹੂੰ। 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 ਜੀ। ਹੂੰ।
ਪਰ ਇਹ ਪੰਜਾਬ ਸਰਕਾਰ ਨੇ ਉਹ ਰੁਪਈਏ ਦੁਰਵਰਤਾ ਕੀਤੀ ਹੈ।
ਹੂੰ।
ਇੱਥੇ ਤੱਕ ਗਲੀਆਂ ਮੁਹੱਲੇ ਸੜਕਾਂ ਵਾਸਤੇ ਹੀ ਪੈਸੇ ਆਏ ਆ, ਇਹ ਸਰਕਾਰ ਨੇ ਕੁਛ ਨਹੀਂ ਕੀਤਾ।
ਇੱਕ ਆਮ ਉਦਾਹਰਨ ਚੱਲਦੀ ਲੋਕਾਂ ਦੇ ਵਿੱਚ, ਕਹਿੰਦੇ ਵੀ ਤਿੰਨੇ ਕਾਂਗਰਸੀ ਐਤਕੀ ਲੋਕ ਸਭਾ ਤੋਂ ਇਲੈਕਸ਼ਨ ਲੜ ਰਹੇ ਨੇ, ਤੇ ਤੁਹਾਡਾ ਬੈਕਗ੍ਰਾਉਂਡ ਵੀ ਕਾਂਗਰਸੀ ਹੈ, ਜੀਪੀ ਹੋਣ, ਅਮਰ ਸਿੰਘ ਤਾਂ ਹੈ ਹੀ ਹੈ। ਅਮਰ ਸਿੰਘ ਬਾਰੇ ਕੀ ਕਹੋਗੇ? ਤੁਹਾਡੇ ਬੌਸ ਵੀ ਰਹੇ ਹੈ, ਥੋੜੀ ਜਾਣਕਾਰੀ ਦਿਓ।
ਮੇਰੀ ਇੱਕ ਬੇਨਤੀ ਹੈ।
ਜੀ।
ਤਿੰਨੇ ਕਾਂਗਰਸੀ ਹੈ, ਪਰ ਇਹ ਜਿਹੜਾ ਇਹ ਕਾਂਗਰਸੀ ਹੈ ਨਾ, ਜਿਹੜਾ ਪਹਿਲਾ ਕਾਂਗਰਸੀ ਦਾ, ਮੇਰੇ ਨਾਲ ਤਾਂ ਇਹਨੇ ਧੱਕੇ ਹੀ ਬਹੁਤ ਕਰਿਆ।
ਹੂੰ। ਹੂੰ। ਜੀ।
ਮੈਨੂੰ ਦੋ ਹਜ਼ਾਰ ਸਤਾਰਾਂ ਚ ਟਿਕਟ ਦੇ ਦਿੱਤੀ।
ਹੂੰ।
ਟਿਕਟ ਦੇਣ ਤੋਂ ਬਾਅਦ ਮੇਰਾ ਹੱਕ ਦਾ ਬਣਦਾ ਮੇਰਾ ਘਰ ਬੱਸੀ ਪਠਾਣਾ, ਪਰ ਮੈਨੂੰ ਕੱਢ ਕੇ ਉਹਨੇ ਜਗਰਾਉਂ ਮਾਰਿਆ।
ਹੂੰ। ਜੀ। ਹੂੰ।
ਜਗਰਾਉਂ ਜਾ ਕੇ ਇਹਨਾਂ ਬੰਦਿਆਂ ਨੇ ਵਿਰੋਧਤਾ ਸ਼ੁਰੂ ਕਰਤੀ।
ਹੂੰ।
ਵਿਰੋਧਤਾ ਕਰਨ ਤੋਂ ਬਾਅਦ ਮੇਰੀ ਇੱਕ ਦਿਨ ਪਹਿਲਾਂ ਟਿਕਟ ਕੱਟ ਲਈ। ਮੈਂ ਜਾਵਾਂ ਕਿੱਥੇ?
ਆ ਹੁਣ ਚੰਨੀ ਸਾਹਿਬ ਨੇ ਆਪਣੇ ਬੇਟੇ ਦੇ ਉੱਪਰ ਚਮਕੌਰ ਸਾਹਿਬ ਸਿਰ ਤੇ ਹੱਥ ਰੱਖਿਆ, ਜਿਹਦਾ ਵਿਟਨੈਸ ਮੇਰੇ ਨਾਲ ਉਸ ਟਾਈਮ ਡਿਊਟੀ ਤੇ ਬੈਠੇ ਆਈ ਜੀ ਔਲਖ ਸਾਹਿਬ ਜਤਿੰਦਰ ਜੀ, ਉਹਨਾਂ ਸਾਹਮਣੇ ਉਹਨੇ ਬੇਟੀ ਦੀ ਸਹੁੰ ਚੱਕੀ ਵੀ ਕਹਿੰਦਾ ਨਾ ਜਗਰਾਉਂ ਤੁਹਾਡੀ ਟਿਕਟ ਹੈ, ਕਿਉਂਕਿ ਉੱਥੇ ਹਿੰਦੂ ਵੋਟ ਬਹੱਤਰ ਹਜ਼ਾਰ ਹੈ, ਵਾਲਮੀਕੀ ਮਜ਼ਹਬੀ ਸਿੱਖਾਂ ਦੀ ਪਚਵੰਜਾ ਹਜ਼ਾਰ ਹੈ।
ਹੂੰ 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 ਹੂੰ
ਕਹਿੰਦੇ ਵੀ ਇੱਕ ਕੱਟ ਏਰੀਆ ਬਣਿਆ ਵਾ, ਜਿੰਨੀ ਜਿੰਨੀ ਕੀ ਦੀ ਸੰਖਿਆ ਭਾਰੀ ਉਨੀ ਉਨੀ ਹਿੱਸੇਦਾਰੀ।
ਹੂੰ
ਮੈਨੂੰ ਕਹਿਣ ਦੇ ਬਾਵਜੂਦ ਉਹਨਾਂ ਨੇ ਸਾਡੇ ਨਾਲ ਸੌਦਾ ਵੀ ਕਰਿਆ, ਸੌਦੇ 'ਚ ਅਸੀਂ ਕਾਮਯਾਬ ਵੀ ਹੋਏ।
ਹੂੰ
ਉਸ ਤੋਂ ਬਾਅਦ ਜਦੋਂ ਸੌਦਾ ਕੱਟਿਆ ਗਿਆ, ਕੱਟਣ ਤੋਂ ਬਾਅਦ ਸਾਡੀ ਟਿਕਟ ਕੱਟਤੀ।
ਹੂੰ ਜੀ।
ਟਿਕਟ ਕੱਟੀ, ਉਹ ਵਿਚਾਰੇ ਜੱਗਾ ਸੀ ਈਸੋ ਵਾਲੇ ਨੂੰ ਲਿਆਂਦਾ, ਉਹ ਵਿਚਾਰਾ ਰਾਏਕੋਟ ਤੋਂ ਵੀ ਪਰੇ ਕਰਤਾ।
ਹੂੰ ਹੂੰ ਤੁਹਾਨੂੰ ਰੰਜ ਹੈ ਇਸ ਇਸ ਸਭ ਗੱਲਾਂ ਗੱਲਾਂ ਦਾ?
ਉਹ ਰੰਜ ਇਸ ਕਰਕੇ, ਉਹ ਗਰੀਬ ਆਦਮੀ ਦਾ, ਉਹ ਗਰੀਬ ਆਦਮੀ ਨੂੰ ਡਾਕਟਰ ਅਮਰ ਸਿੰਘ ਨੇ ਆਪਣੀ ਪਾਲਿਸੀ ਖੇਡੀ ਵੀ ਇਹਨੂੰ ਚੱਕ ਕੇ ਆਪਾਂ ਜਗਰਾਉਂ ਫਿੱਟ ਕਰਦੇ ਆ, ਇਹਨੂੰ ਆਪ ਚੋਂ ਕੱਢ ਕੇ ਕਾਂਗਰਸ 'ਚ ਸ਼ਾਮਲ ਕਰਦੇ ਆ।
ਹੂੰ ਹੂੰ ਹੂੰ
ਕਾਂਗਰਸ 'ਚ ਸ਼ਾਮਲ ਕਰਨ ਤੋਂ ਬਾਅਦ ਉਹਨੂੰ ਜਗਰਾਉਂ 'ਚ ਤਾਰਤਾ।
ਜੀ ਹੂੰ
ਜਗਰਾਉਂ 'ਚ ਤਾਰਨ ਤੋਂ ਬਾਅਦ ਉਹਦੀ ਵਿਚਾਰੀ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ।
ਹੂੰ
ਹਾਰ ਕਰਾਉਣ ਵਾਲੇ ਕੌਣ ਹੈ? ਡਾਕਟਰ ਅਮਰ ਸਿੰਘ ਜੀ ਹੈ।
ਹੂੰ
ਡਾਕਟਰ ਅਮਰ ਸਿੰਘ, ਚੰਨੀ ਸਾਹਿਬ, ਇਹਨਾਂ ਦੀ ਪਾਲਿਸੀ ਸੀ ਵੀ ਆਪਾਂ ਨੇ ਜਿਹੜਾ ਰਾਏਕੋਟ ਹਲਕਾ, ਜਿਹੜਾ ਅਮਰ ਸਿੰਘ ਦਾ ਮੁੰਡਾ ਖੜਿਆ, ਉਹਨੂੰ ਸਾਫ਼ ਕਰਨਾ ਸੀਗਾ ਵੀ ਮੇਰਾ ਮੁੰਡਾ ਜਿੱਤੇ।
ਹੂੰ ਜੀ ਹੂੰ ਹੂੰ ਹੂੰ
ਉਹਨੇ ਕਿੰਨੇ ਕਰੋੜ ਰੁਪਈਆ ਸਰਕਾਰ ਦੀ ਗਰਾਂਟਾਂ ਦਿੱਤੀਆਂ, ਪਰ ਗਰਾਂਟ ਇੱਕ ਵੀ ਕੰਮ ਨਹੀਂ ਆਈ।
ਹੂੰ
ਦੂਜੇ ਪਾਸੇ ਜੱਗਾ ਜੀ ਜਿਹੜੇ ਕਾਂਗਰਸ ਦੇ ਉਮੀਦਵਾਰ ਬਣੇ, ਉਹ ਵਿਚਾਰਾ ਬਾਬਾ ਮਤੋਜ ਲਈ ਕੰਮ ਹੋਈ ਨਾ, ਵਿਚਾਰਾ ਉਹ ਘੜਦਾ ਨਾ ਘਾੜਦਾ, ਇਹਨੂੰ ਅੱਗੇ ਦਾ ਕਿਆ ਮਿਲਣੀ, ਪਿੱਛੇ ਵੀ ਉਹਦੀ ਖੋਈ ਗਈ। ਜੇ ਜੱਗਾ ਸਾਹਿਬ ਆਮ ਆਦਮੀ ਚ ਹੁੰਦਾ ਨਾ, ਅੱਜ ਉਹ ਵਜ਼ੀਰ ਹੁੰਦਾ।
ਹੂੰ ਚਲੋ ਇਹ ਸਾਰੀਆਂ ਗੱਲਾਂ ਤਾਂ ਹੋ ਗਈਆਂ। ਕਹਿੰਦੇ ਧਾਰਨਾ ਵੀ ਪੋਲੀਟੀਸ਼ੀਅਨ ਐਸੇ ਲੋਕ ਹੁੰਦੇ ਆ, ਜੋ ਵੀ ਬੋਲਦੇ ਆ ਸੋਚ ਸਮਝ ਕੇ ਬੋਲਦੇ ਆ, ਜੋ ਵੀ ਕਰਦੇ ਆ ਸੋਚ ਸਮਝ ਕੇ ਕਰਦੇ ਆ, ਆਪਣਾ ਦੇਖਦੇ ਆ ਸਾਨੂੰ ਕਿੱਥੇ ਫਾਇਦਾ, ਕਿੱਥੇ ਪਲੱਸ ਮਾਈਨਸ ਨੁਕਸਾਨ ਹੈ। ਤੁਸੀਂ ਆਪਣੇ ਨਾਮ ਦੇ ਨਾਲ, ਤੁਹਾਡਾ ਨਾਮ ਹੈ ਗੇਜਾ ਰਾਮ, ਤੁਸੀਂ ਨਾਲ ਵਾਲਮੀਕੀ ਜੁੜਿਆ, ਅਕਸਰ ਤੁਸੀਂ ਇਹ ਲਾਉਂਦੇ ਆ, ਇਸ ਦੇ ਵਿੱਚ ਕੀ ਰਾਜ ਹੈ?
ਦੇਖੋ, ਗੱਲ ਇਹ ਹੈ, ਗੇਜਾ ਰਾਮ ਵਾਲਮੀਕੀ ਮੇਰੇ ਸਮਾਜ ਦੇ, ਮੇਰੇ ਗੁਰੂ ਦਾ ਨਾਮ ਹੈ।
ਹੂੰ ਜੀ।
ਗੇਜਾ ਰਾਮ, ਰਾਮ ਦਾ ਮਤਲਬ ਸਾਰੀ ਦੁਨੀਆ 'ਚ ਰਾਮ ਕਣ ਕਣ 'ਚ, ਪੱਤੇ ਪੱਤੇ 'ਚ ਹੈ।
ਬਿਲਕੁਲ।
ਮੇਰੇ ਦਾਦੇ ਦਾ ਨਾਮ ਸਾਲਗ ਰਾਮ ਤਾ, ਮੇਰੇ ਭਾਈ ਦਾ ਨਾਮ ਵਿਸਾਖੀ ਰਾਮ ਹੈ, ਇੱਕ ਦਾ ਨਾਮ ਬਬਲੀ ਰਾਮ ਹੈ, ਮੇਰਾ ਨਾਮ ਗੇਜਾ ਰਾਮ ਹੈ।
ਹੂੰ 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 ਹੂੰ
ਇਹ ਸਾਡੇ ਇਹ ਵੀ ਪੁੱਛ ਕੇ ਚਲਾਣਾ ਸੀ ਨਾ।
ਹੂੰ ਇਹ ਕੋਈ ਵਿਕਟਮ ਕਾਰਡ ਤਾਂ ਨਹੀਂ ਹੈ?
ਗੇਜਾ ਰਾਮ ਵਾਲਮੀਕੀ, ਅਸੀਂ ਵਾਲਮੀਕੀ ਹਾਂ। ਵਿਕਟਿਮ ਕਾਰਡ ਕਿੱਦਾਂ ਨਹੀਂ ਹੈ?
ਹੂੰ
ਜਿਹੜੀ ਬੰਦੇ ਨਾਲ ਤਸੱਲ ਹੁੰਦੀ ਹੈ ਵੀ ਇਹ ਵਾਲਮੀਕੀ ਆ ਲੋਕੀ, ਮੈਂ ਇਸ ਕਰਕੇ ਕਹਿ ਰਿਹਾ ਵੀ ਜਿਸ ਜਾਤ ਨੂੰ ਅਸੀਂ ਲੁਕੋ ਕੇ ਕਹੀਏ ਵੀ ਅਸੀਂ ਵਾਲਮੀਕੀ ਨਹੀਂ।
ਜੀ ਹੂੰ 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 ਤੁਹਾਨੂੰ ਫਕਰ ਹੈ ਵਾਲਮੀਕੀ ਹੋਣ ਤੇ?
ਅਸੀਂ ਫਕਰ ਆ, ਗੌਰਵ ਹੈ।
ਹੂੰ।
ਅਸੀਂ ਆਪਣੇ ਆਪ ਨੂੰ ਕਹਿੰਦੇ ਕਿ ਹਮ ਵਾਲਮੀਕੀ ਹੈ, ਹਮ ਵਾਲਮੀਕੀ ਹੈ।
ਜੀ। ਹੂੰ ਹੂੰ
ਵਾਲਮੀਕੀ ਕਹੋ ਸਦਾ ਸੁਖੀ ਰਹੋ। ਮੇਰੇ ਨਾਂ ਦੇ ਨਾਲ ਬੰਦੇ ਵਾਲਮੀਕੀ ਨਾਂ ਲੈਂਦੇ ਆ, ਉਹ ਜਿਹੜਾ ਨਾਂ ਲਊਗਾ ਉਹੀ ਸੁਖੀ ਹੋ ਜਾਊਗਾ।
ਜੀ ਹੂੰ ਹੂੰ ਗੇਜਾ ਰਾਮ ਜੀ, ਇਲੈਕਸ਼ਨ ਸਿਰ ਤੇ ਆ, ਪੰਜ ਚਾਰ ਦਿਨ ਰਹਿ ਗਏ, ਆਖਰੀ ਫੇਜ਼ ਚੱਲ ਰਹੇ ਨੇ। ਕਿਸਾਨਾਂ ਨੂੰ ਕਿਵੇਂ ਆਪਣੇ ਨਾਲ ਜੋੜੋਗੇ ਤਾਂ ਕਿ ਤੁਹਾਡੇ ਹੱਕ ਵਿੱਚ ਭੁਗਤ ਭੁਗਤ ਸਕਣ ਔਰ ਕਿਸਾਨਾਂ ਦੀ ਨਾਰਾਜ਼ਗੀ BJP ਦੇ ਨਾਲ ਖਤਮ ਹੋ ਜਾਵੇ?
ਦੇਖੋ ਜੀ, ਕਿਸਾਨ ਕਦੇ ਵੀ ਖੁਸ਼ ਨਹੀਂ ਹੋ ਸਕਦੇ।
ਕਿਉਂ?
ਇਹਨਾਂ ਦੀ ਫਿਤਰਤ ਹੈ ਵੀ ਰੁੱਸਣਾ, ਫਿਰ ਮੰਨ ਜਾਣਾ, ਫਿਰ ਰੁੱਸ ਜਾਣਾ, ਫਿਰ ਲਾਸਟ ਜਾ ਕੇ ਫਿਰ ਰੁੱਸ ਕੇ ਬਹਿ ਜਾਣਾ।
ਹੂੰ
ਪਿਛਲੇ ਵਾਰੀ ਕਿਸਾਨਾਂ ਨੂੰ ਜੇ ਰੰਜਿਸ਼ ਹੈ, ਉਹ ਆਪਣੇ ਉਮੀਦਵਾਰ ਉਤਾਰਦੀ।
ਜੀ ਹੂੰ
ਤੇਰਾਂ ਤੇਰਾਂ ਲੋਕ ਸਭਾ ਚ ਪਿਛਲੇ ਵਾਰੀ ਉਹਨਾਂ ਨੇ ਆਪਣੇ ਇੱਕ ਸੌ ਸਤਾਰਾਂ ਉਮੀਦਵਾਰ ਉਤਾਰੇ ਤੇ ਇੱਕ ਸੌ ਸਤਾਰਾਂ ਦੇ ਵਿੱਚੋਂ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ।
ਹੂੰ ਹੂੰ।
ਉਹਨਾਂ ਨੂੰ ਪਤਾ ਵੀ ਸਾਡੇ ਨਾਲ ਵੋਟ ਨਹੀਂ, ਸਿਰਫ ਓਨਲੀ ਫਾਰ ਇਕੱਠਾ ਹੋ ਕੇ ਹਜ਼ੂਮ ਲੋਕਾਂ ਨੂੰ ਤੰਗ ਕਰਨੇ ਲਈ ਵੋਟ।
ਜੀ। ਜੋ ਕਿਸਾਨ ਮੰਗਦੇ ਉਹਨਾਂ ਨੂੰ ਦੇ ਦਿਓ ਐਮਐਸਪੀ। ਤੁਹਾਡੇ ਵਿਰੋਧੀ ਤੇ ਰਾਹੁਲ ਗਾਂਧੀ ਦੇ ਵਿਪਕਸ਼ ਦੇ ਨੇਤਾ, ਬੜੇ ਨੇਤਾ, ਉਹਨਾਂ ਨੇ ਕਹਿਤਾ ਸੀ ਤੇਈ ਫਸਲਾਂ ਤੇ ਐਮਐਸਪੀ ਦਵਾਂਗੇ।
ਨਹੀਂ। ਮੇਰੀ ਬੇਨਤੀ ਤੁਹਾਡੇ ਤੁਹਾਡੇ ਮਾਧਿਅਮ ਤੇ ਦੱਸ ਰਹੇ ਹਾਂ, ਇੱਥੇ ਮ- ਡਾਕਟਰ ਮਨਮੋਹਨ ਸਿੰਘ ਰਹੇ ਹੈ, ਐਮਐਸਸੀ ਉਹਨਾਂ ਨੇ ਦੇ ਦਿੱਤੀ ਸੀ।
ਮੋਦੀ ਸਾਹਿਬ ਆ ਰਹੇ ਆ, ਉਹਨਾਂ ਦੇ ਕੰਨ 'ਚ ਕਹਿ ਦਿਓ ਤੁਸੀਂ। ਹੂੰ ਜੀ ਜੀ
ਉਹਨਾਂ ਦਾ ਐਮਐਸਸੀ ਜਿਹੜੀ ਨਾਥਨ ਕਮਿਸ਼ਨ ਦੀ ਰਿਪੋਰਟ ਦਾ ਉਹ ਵੀ ਰੋਕ ਲਈ ਸੀ, ਕਿਉਂਕਿ ਮੈਂ ਐਫਸੀ ਦੇ ਵਿੱਚ ਦਾ।
ਹੂੰ ਤੁਸੀਂ ਲਾਗੂ ਕਰਤੀ?
ਸਾਡੀ ਬਾਊ ਜੀ ਮੇਰੀ ਬੇਨਤੀ ਸੁਣੋ, ਜੋ ਮੋਦੀ ਸਾਹਿਬ ਨੇ ਐਮਐਸਸੀ ਮਨਾਈ ਹੈ ਨਾ, ਪੂਰੀ ਦੁਨੀਆ 'ਚ ਸਭ ਤੋਂ ਇੱਕ ਨੰਬਰ ਤੇ ਹੈ।
ਪੂਰਨ ਤਾਂ ਲਾਗੂ ਨਹੀਂ ਹੈ। ਹੂੰ ਹੂੰ ਜੀ।
ਕਿਸਾਨਾਂ ਨੂੰ ਕਿਆ ਕੁਝ ਨਹੀਂ ਮਿਲ ਰਿਹਾ।
ਹੂੰ
ਕਿਸਾਨਾਂ ਨੂੰ ਜਿਹੜੀ ਖਾਦ ਦੀ ਸਬਸਿਡੀ ਮਿਲ ਰਹੀ ਹੈ, ਟਰੈਕਟਰ ਲੈਣੇ ਸੰਦ ਜਿਹੜਾ ਉੱਤੇ ਸਬਸਿਡੀ ਹੈ, ਹਰ ਇੱਕ ਚੀਜ਼ ਦੇ ਉੱਤੇ ਸਬਸਿਡੀ ਹੈ।
ਹੂੰ ਹੂੰ
ਇੱਥੇ ਤੱਕ ਹੈ। ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਆਓ, ਇੱਕ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਬੈਠ ਕੇ ਗੱਲ ਕਰੋ।
ਜੀ ਹੂੰ
ਪਰ ਕਿਸਾਨਾਂ ਨੇ ਮਜਬੂਰ ਹੋ ਕੇ ਧਰਨਾ ਲਾਤਾ।
ਹੂੰ
punjab ਦੇ ਲੋਕ ਜਿਹੜੇ ਅੱਗੇ ਜੇ ਐਂਡ ਕੇ ਨੂੰ ਜਾ ਰਹੇ ਹੈ, ਕਿੰਨੇ ਦੁਖੀ ਹੈ।
ਜੀ ਹੂੰ
ਇਹ ਇੱਕੋ ਗੱਲ ਕਹੀ ਜਾਂਦੇ ਆ ਵੀ ਸਾਡੇ ਵਾਸਤੇ ਕਿੱਲਾਂ ਠੋਕਤੀਆਂ, ਕਿੱਲਾਂ ਠੋਕਤੀਆਂ।
ਹੂੰ ਕਿੱਲਾ ਠੋਕੀਆਂ ਜੀ।
ਉਹ ਭਾਈ ਕਿੱਲਾਂ ਠੋਕੀਆਂ ਨਾ, ਉਹ ਕਿਉਂ ਠੋਕੀਆਂ?
ਹੂੰ ਹੂੰ
ਪਿਛਲੇ ਵਾਰੀ ਕਿਸਾਨਾਂ ਨੇ ਜਿਹੜੇ ਕਿਸਾਨਾਂ ਨੂੰ ਅਰਬਾਂ ਖਰਬਾਂ ਰੁਪਏ ਦਿੱਲੀ ਤੋਂ ਬੈਠੇ ਵਾਲਿਆਂ ਨੂੰ ਮਿਲੇ ਸੀਗੇ, ਉਹ ਉਸੇ ਤਰ੍ਹਾਂ ਹੁਣ ਭਾਲਦੇ ਤੇ ਵੀ ਵਿਦੇਸ਼ੀ ਫੰਡ ਸਾਡੇ ਕੋਲ ਆਵੇ, ਅਸੀਂ ਇਹ ਫੰਡ ਦਾ ਮਜ਼ੇ ਲਈਏ।
ਹੂੰ ਜੀ ਹੂੰ ਹੂੰ ਹੂੰ
ਉਹਨਾਂ ਨੂੰ ਕਿੰਨੇ ਹਜ਼ਾਰ ਕੰਬਲ ਬਾਹਰ ਤੋਂ ਆਏ, ਉਹ ਕਿਹੜੇ ਕਿਸਾਨ ਨੂੰ ਦਿੱਤਾ, ਕਿਹੜੇ ਮਜ਼ਦੂਰ ਨੂੰ ਦਿੱਤਾ?
ਹੂੰ ਹੂੰ ਹੂੰ
ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਲਾਉਂਦੇ ਤੇ ਜਦੋਂ ਮਜ਼ਦੂਰਾਂ ਦੀ ਗੱਲ ਹੋਈ, ਕਿਹੜੀ ਗੱਲ ਕਰੀ ਇਹਨਾਂ ਨੇ?
ਹੂੰ ਹੂੰ।
ਕੋਈ ਗੱਲ ਨਹੀਂ ਕੀਤੀ। ਆਪਣੀ ਰੋਟੀਆਂ ਸੇਕ ਕੇ ਆਪਣੇ ਘਰਾਂ ਨੂੰ ਆ ਗਏ। ਉਦੋਂ ਵੀ ਗੱਲ ਮੰਨ ਕੇ ਤੇ ਫਿਰ ਬੰਨੇ ਬਣਾਏ, ਫਿਰ ਰੁੱਸ ਕਾਹਦੇ ਗਏ? ਇਹਨਾਂ ਦਾ ਰੁੱਸਣਾ ਇੱਕ ਟੈਕਨੀਕਲ ਕੰਮ ਹੈ ਵੀ ਜਦੋਂ ਇਕੱਠੇ ਹੋ ਕੇ ਇੱਕ ਗਰੁੱਪ ਇੱਧਰ ਰੁੱਸ ਜਾਂਦਾ, ਦੂਜੇ ਪਾਸੇ ਦੂਜਾ ਰੁੱਸ ਜਾਂਦਾ, ਤੇ ਗੱਲ ਕਿਹਦੇ ਨਾਲ ਕਰੀਏ?
ਹੂੰ ਜੀ।
ਪੰਜ ਛੇ ਵਾਰੀ ਲਗਾਤਾਰ ਇੱਥੇ ਮੀਟਿੰਗਾਂ ਹੋਈਆਂ ਕਿਸਾਨਾਂ ਦੇ ਨਾਲ ਬੈਠ ਕੇ।
ਹੂੰ ਹੂੰ
ਕਿਸਾਨ ਹਰ ਇੱਕ ਚੀਜ਼ ਨੂੰ ਵਧਾ ਕੇ, ਜਿਹੜੀ ਪਿਛਲੀ ਹੁੰਦੀ ਹੈ ਉਹਨੂੰ ਹੋਰ ਅੱਗੇ ਵਧਾ ਦੇਣਾ, ਤਾਂ ਜੋ ਮੈਂ ਨਾ ਮਾਨੂੰ।
ਹੂੰ
ਇਹ ਗੱਲ ਮੈਂ ਨਾ ਮਾਨੂੰ ਦੀ ਗੱਲ ਹੈ।
ਹੂੰ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ, ਕਾਂਗਰਸ ਨਾਲ, ਆਪ ਨਾਲ ਜਾਂ ਫਿਰ ਅਕਾਲੀ ਦਲ ਨਾਲ?
ਤੁਹਾਡੇ ਮਾਧਿਅਮ ਤੇ ਤੁਹਾਨੂੰ ਪਤਾ, ਤੁਸੀਂ ਗਰਾਊਂਡ ਲੈਵਲ ਤੇ ਜਾ ਰਹੇ ਹੋ, ਤੁਸੀਂ ਇਕੱਲੇ ਇਕੱਲੇ ਤੇ ਜਾ ਰਹੇ ਹੋ, ਤੁਸੀਂ ਆਪ ਦੱਸੋ ਸਾਨੂੰ ਵੀ ਤੁਹਾਡਾ ਮੁਕਾਬਲਾ ਫਲਾਣੇ ਨਾਲ।
ਹੂੰ ਜੀ। ਗੇਜਾ ਰਾਮ ਜੀ, ਇੱਕ ਨਿੱਜੀ ਸਵਾਲ ਹੋਰ ਕਰ ਲੈਂਦਾ ਹੈ, ਅਕਾਲੀ ਸ਼੍ਰੋਮਣੀ ਅਕਾਲੀ ਦਲ ਦੀ ਕਮੀ ਮਹਿਸੂਸ ਤਾਂ ਨਹੀਂ ਹੋ ਰਹੀ?
ਜੀ,
ਅਕਸਰ ਪਹਿਲਾਂ ਤੁਸੀਂ ਚੋਣਾਂ ਇਕੱਠੇ ਲੜਦੇ ਆ ਰਹੇ ਹੋ।
ਸਾਨੂੰ ਕਾਹਦੀ ਕਮੀ ਹੋਣੀ ਹੈ?
ਹੂੰ
ਉਹ ਆਪਣੇ ਘਰ ਆ ਜੀ, ਅਸੀਂ ਆਪਣੇ ਘਰ ਆ ਜੀ। ਘਰਾਂ ਘਰਾਂ ਦੀ ਗੱਲ ਤੀ, ਪਹਿਲਾਂ ਘਰ ਇਕੱਠੇ ਤੇ ਹੁਣ ਆਪਣੇ ਮਾਂ ਪੁੱਤ ਵੀ ਤਾਂ ਲਹਿਦਾ ਹੁੰਦੇ ਆ, ਭਾਈ ਵੀ ਲਹਿਦਾ ਹੁੰਦੇ ਆ।
ਹੂੰ ਜੀ।
ਇਹ ਲਹਿਦਾ ਹੋ ਕੇ ਠੀਕ ਹੈ, ਉਹ ਸਾਡੇ ਭਾਈ ਹੈ, ਉਹ ਆਪਣੀ ਲੜਾਈ ਲੜ ਰਹੇ, ਅਸੀਂ ਆਪਣੀ ਲੜ ਰਹੇ ਹਾਂ।
ਪਟਿਆਲੇ ਮੋਦੀ ਸਾਹਿਬ ਆ ਰਹੇ ਨੇ, ਦੇਸ਼ ਦੇ ਪ੍ਰਾਈਮ ਮਿਨਿਸਟਰ, ਅੱਜ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਲਈ, ਕੀ ਉਹਨਾਂ ਦੇ ਕੰਨ 'ਚ ਫੂਕ ਮਾਰੋਗੇ, ਕੀ ਕਹੋਗੇ?
ਉਹ ਮਹਾਰਾਜ, ਉਸ ਬੰਦੇ ਦੇ ਕੰਨ 'ਚ ਫੂਕ ਮਾਰਨੀ ਚਾਹੀਦੀ ਹੈ ਜਿਹੜੇ ਬੰਦੇ ਨੂੰ ਪਤਾ ਨਾ ਹੋਵੇ।
ਹੂੰ ਹੂੰ
ਮੋਦੀ ਸਾਹਿਬ ਗਰਾਊਂਡ ਲੈਵਲ ਤੇ ਜੁੜੇ ਹੋਏ ਹੈ, ਉਹਨੂੰ ਦੇਸ਼ ਦੀ ਇੱਕ ਇੱਕ ਨਬਜ਼ ਦਾ ਪਤਾ ਇੱਥੇ ਕੀ ਹੈ।
ਹੂੰ ਜੀ। ਹੂੰ
ਜੇ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਦਾ ਪਤਾ ਸੀ, ਇੱਥੇ ਬਾਲ ਦਿਵਸ ਛੱਬੀ ਦਸੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸਰੂਪ ਅਫਗਾਨਿਸਤਾਨ ਦੇ ਪਏ ਤੇ ਉਹ ਲੈ ਕੇ ਨਹੀਂ ਆਉਂਦੇ ਸਪੈਸ਼ਲ ਬਾਈ ਏਅਰ ਕਰਕੇ।
ਹੂੰ ਜੀ। ਹੂੰ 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 ਜੀ।
ਲਾਂਘਾ ਤੁਹਾਡੇ ਸਾਹਮਣੇ ਕਰਤਾਰਪੁਰ ਦਾ ਖੁਲਾਇਆ, ਮੋਦੀ ਸਾਹਿਬ ਨੇ ਖੁਲਾਇਆ ਨਾ।
ਹੂੰ ਬਿਲਕੁਲ।
ਜਦੋਂ ਯੂਕਰੇਨ ਦੇ ਵਿੱਚ ਆਪਣੇ ਵਿਦਿਆਰਥੀ ਫਸੇ ਪੰਜਾਬੀ, ਉਹਨਾਂ ਨੂੰ ਲੈ ਕੇ ਆਏ, ਇਹ ਮੋਦੀ ਸਾਹਿਬ ਦਾ ਕੰਮ ਤਾਂ ਕਰਿਆ ਨਹੀਂ।
ਹੂੰ ਹੂੰ ਜੀ।
ਚੁਰਾਸੀ ਦੇ ਦੰਗਿਆਂ ਦਾ ਜਿਹੜਾ ਅੰਦਰ ਕਰੇ ਹੈ, ਉਹ ਮੋਦੀ ਸਾਹਿਬ ਨੇ ਨਹੀਂ ਕਰੇ।
ਜੀ।
ਕਾਂਗਰਸ ਪਾਰਟੀ ਨੇ ਹਜ਼ਾਰਾਂ ਬੰਦੇ ਦਿੱਲੀ 'ਚ ਮਰਾਏ, ਪਰ ਮੋਦੀ ਸਾਹਿਬ ਨੇ ਇਨਸਾਫ ਲਈ ਇਹਨਾਂ ਨੂੰ ਅੰਦਰ ਕੀਤਾ ਕਿ ਨਹੀਂ ਕੀਤਾ? ਮੋਦੀ ਸਾਹਿਬ ਦੀ ਕਿਹੜੀ ਕਿਹੜੀ ਫੂਕ ਮਾਰੀ ਹੈ? ਮੋਦੀ ਸਾਹਿਬ ਫੂਕ ਵਾਲੇ ਨਹੀਂ, ਮੋਦੀ ਸਾਹਿਬ ਫੂਕ ਦੀ ਵਾਲਾ ਸਾਰੇ ਬਾਅਦ ਕੰਮ ਕਰਨੇ ਵਾਲੇ ਹੈ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਇਹ ਨੇ ਗੇਜਾ ਰਾਮ ਜੀ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ BJP ਦੇ ਉਮੀਦਵਾਰ ਨੇ। ਤਮਾਮ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।